ਇਹ ਪਰਮਾਤਮਾ ਦਾ ਪਿਛਲੇ ਦਿਨੀ 7 ਤਰੀਕ ਅਕਤੂਬਰ ਨੂੰ ਪੂਰੇ ਵਿਸ਼ਵ 'ਚ ਪਰਮਾਤਮਾ ਦਾ ਜੋ ਪਾਵਨ ਪ੍ਰਗਟ ਦਿਵਸ ਮਨਾਇਆ ਗਿਆ ਔਰ 6 ਤਰੀਕ ਨੂੰ ਬੜੀ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਆ, ਉਸ ਦਾ ਵੀ ਆਯੋਜਨ ਕੀਤਾ ਗਿਆ। ਔਰ ਅੱਜ ਹਲਕਾ ਈਸਟ ਤੋਂ ਸਾਰੇ ਜਿੰਨੇ ਵੀ ਮੁਲਾਜ਼ਮ ਸਾਥੀ ਨੇ, ਖਾਸ ਤੌਰ ਤੇ ਲੰਬੜਦਾਰ ਐਸੋਸੀਏਸ਼ਨ ਔਰ ਸੀਵਰਮੈਨ, ਸਾਰੇ ਦੇ ਸਾਰੇ, ਅਸ਼ਵਨੀ ਗਿੱਲ ਜੀ ਔਰ ਉਹਨਾਂ ਦੀ ਸਾਰੀ ਟੀਮ ਅੱਜ ਇੱਕ ਵਿਸ਼ਾਲ ਜੋ ਲੰਗਰ ਦਾ ਆਯੋਜਨ ਜਿਹੜਾ ਉਹਨਾਂ ਨੇ ਕੀਤਾ ਵਾ, ਉਹ ਇਹ ਬਹੁਤ ਅੱਛੀ ਪਰੰਪਰਾ ਵਾ। ਭਾਰਤੀ ਵਾਲਮੀਕੀ ਧਰਮ ਸਮਾਜ ਨੇ ਆਪਣੇ ਕਾਰਿਆਕਰਤਾਵਾਂ ਨੂੰ ਇਹ ਸਿਖਾਇਆ ਵਾ ਕਿ ਜਿਹੜੇ ਧਰਮ ਜਿਹੜਾ ਵਾ, ਉਹ ਖਾਸ ਤੌਰ ਤੇ ਜਿਹੜਾ ਸਾਡਾ ਨੌਜਵਾਨ ਵਰਗ ਆ, ਉਹ ਦਿਸ਼ਾਹੀਨ ਕਹਿੰਦੇ ਹੋ ਰਿਹਾ ਸੀਗਾ। ਔਰ ਭਾਰਤੀ ਵਾਲਮੀਕੀ ਧਰਮ ਸਮਾਜ ਨੇ ਖਾਸ ਤੌਰ ਤੇ ਨੌਜਵਾਨ ਵਰਗ ਜਿਹੜਾ ਵਾ, ਉਸ ਨੂੰ ਧਰਮ ਨਾਲ ਜੋੜਿਆ ਵਾ ਔਰ ਧਰਮ ਨਾਲ ਜੋੜ ਕੇ ਉਹਨਾਂ ਨੂੰ ਮਤਲਬ ਇੱਕ ਚੰਗੇ ਰਸਤੇ ਜਿਹੜਾ ਪਾਇਆ, ਕਿਉਂਕਿ ਜਿਹੜੇ ਲੋਕ ਧਰਮ ਨਾਲ ਜੁੜ ਜਾਣਗੇ, ਉਹ ਜਿੰਨੀਆਂ ਕੁਰੀਤੀਆਂ ਵਾ ਸਮਾਜਿਕ, ਉਹਨਾਂ ਤੋਂ ਦੂਰ ਹੋ ਜਾਂਦੇ ਨੇ। ਚਾਹੇ ਸਮਾਜਿਕ ਕੁਰੀਤੀਆਂ 'ਚ ਨਸ਼ਾ ਵੀ ਆ ਜਾਂਦਾ ਵਾ ਤੇ ਹੋਰ ਦਹੇਜ ਪ੍ਰਥਾ ਵੀ ਆ, ਅੰਧ ਵਿਸ਼ਵਾਸ ਵੀ ਆ। ਇਹਨਾਂ ਸਾਰੀਆਂ ਤੋਂ ਬਾਹਰ ਆ ਕੇ ਫਿਰ ਜਦੋਂ ਬੰਦਾ ਆਦਮੀ ਜਿਹੜਾ ਧਰਮ ਨਾਲ ਜੁੜਦਾ, ਪਰਮਾਤਮਾ ਦੀਆਂ ਸਿੱਖਿਆਵਾਂ ਨਾਲ ਜੁੜਦਾ ਵਾ, ਤਾਂ ਫਿਰ ਉਹ ਇਹ ਮਾੜੀਆਂ ਚੀਜ਼ਾਂ ਤੋਂ ਦੂਰ ਹੋ ਜਾਂਦਾ ਵਾ।
परमपिता परमात्मा करुणा सागर भगवान वाल्मीकि महाराज जी का ਪਾਵਨ ਪ੍ਰਗਟ ਦਿਵਸ 7 ਅਕਤੂਬਰ ਨੂੰ ਪੂਰੀ ਦੁਨੀਆ ਦੇ ਵਿੱਚ ਮਨਾਇਆ ਗਿਆ ਵਾ। ਉਸੀ ਲੜੀ ਦੇ ਵਿੱਚ ਅੱਜ ਭਾਰਤੀ ਵਾਲਮੀਕੀ ਧਰਮ ਸਮਾਜ ਦੇ ਜਿਹੜੇ ਨਾਲ ਚੱਲਦੇ ਸਾਡੇ ਬਹੁਤ ਹੀ ਸਤਿਕਾਰਯੋਗ ਲੰਬਰਦਾਰ ਅਸ਼ਵਨੀ ਗਿੱਲ ਸਾਹਿਬ, ਉਹਨਾਂ ਦੇ ਨਾਲ ਤੇਜਪਾਲ ਲੰਬਰਦਾਰ ਜੀ ਔਰ ਉਹਨਾਂ ਦੀ ਪੂਰੀ ਟੀਮ, ਸੁਧੀਰ ਲੰਬਰਦਾਰ ਜੀ, ਉਹਨਾਂ ਦੀ ਪੂਰੀ ਟੀਮ ਵੱਲੋਂ ਅੱਜ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ का ਵਿਸ਼ਾਲ ਲੰਗਰ ਲਗਾਇਆ ਗਿਆ ਹੈ, ਤਾਂ ਕਿ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਸਾਰੇ ਹੀ ਵਿਸ਼ਵ ਤੇ ਆਪਣੇ ਮਿਹਰ ਭਰਾ ਹੱਥ ਰੱਖਣ ਔਰ ਸਾਰੇ ਹੀ ਵੀਰ ਸਾਡੇ ਚੜ੍ਹਦੀ ਕਲਾ ਤੇ ਰਹਿਣ। ਔਰ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਵੀਰੇਸ਼ ਵਿਜੇ ਦਾਨਵ ਜੀ, ਜਿਨ੍ਹਾਂ ਨੇ ਆ ਕੇ ਜੋਤ ਪ੍ਰਚੰਡ ਕੀਤੀ ਔਰ ਅਟੂਟ ਲੰਗਰ ਦਾ ਜਿਹੜਾ ਉਦਘਾਟਨ ਵੀਰੇਸ਼ ਵਿਜੇ ਦਾਨਵ ਜੀ, ਰਾਸ਼ਟਰੀ ਮੁੱਖ ਸੰਚਾਲਕ ਬਾਬਾ ਦਸ ਭਾਰਤ, ਚੇਅਰਮੈਨ ਦਲਿਤ ਵਿਕਾਸ ਬੋਰਡ, ਰਾਜ ਮੰਤਰੀ ਪੰਜਾਬ ਸਰਕਾਰ, ਉਹ ਵੀ ਅੱਜ ਦੇ ਪਰਮਾਤਮਾ ਦਾ ਆਸ਼ੀਰਵਾਦ ਲੈਣ ਲਈ ਇੱਥੇ ਪਹੁੰਚੇ ਸੀਗੇ। ਉਹਨਾਂ ਦੇ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਤੇ ਜਿਹੜੇ ਸਾਡੇ ਵੀਰ ਲੰਬਰਦਾਰਾਂ ਨੇ ਅੱਜ ਦਾ ਵਿਸ਼ਾਲ ਲੰਗਰ ਲਾਇਆ, ਅਸੀਂ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਤੋਂ ਯਹੀ ਆਸ ਪ੍ਰਗਟ ਕਰਦੇ ਹਾਂ ਕਿ ਪਰਮਪਿਤਾ ਪਰਮਾਤਮਾ ਇਨ ਸਾਰੇ ਵੀਰੋਂ ਕਾ बढ़ ਚੜ੍ਹ ਕੇ ਪਰਮਾਤਮਾ ਇਹਨਾਂ ਦੇ ਆਪਣਾ ਆਸ਼ੀਰਵਾਦ ਰੱਖਣ, ਤਾਂ ਕਿ ਪਰਮਾਤਮਾ ਇਹ ਹਮੇਸ਼ਾ ਚੜ੍ਹਦੀ ਕਲਾ ਤੇ ਰਹਿਣ। ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ, ਜੈ ਰਵਿਦਾਸ, ਜੈ ਭੀਮ, ਜੈ ਭਾਰਤ।
ਅੱਜ ਵਾਲਮੀਕੀ ਮਹਾਰਾਜ ਜੀ ਦੇ ਪ੍ਰਗਟ ਦਿਵਸ ਤੇ ਸਾਡੇ ਸਾਰੇ ਹੀ O&M cell ਦੇ ਸਟਾਫ ਵੱਲੋਂ ਬਹੁਤ ਹੀ ਚੰਗਾ ਉਪਰਾਲਾ ਕੀਤਾ ਗਿਆ ਹੈ। ਅਸੀਂ ਇਹਨਾਂ ਨੂੰ ਸ਼ੁਭਕਾਮਨਾਵਾਂ ਦਿੰਦੇ ਹਾਂ ਵੀ ਸਵਸਥ ਰਹਿਣ ਤੇ ਇਦਾਂ ਹੋਰ ਉਪਰਾਲੇ ਕਰਦੇ ਰਹਿਣ ਅਤੇ ਆਪਸ ਦੀ ਜਿਹੜੀ ਸਾਂਝ ਹੈ, ਇਹ ਬਣਾਈ ਰੱਖਣ। ਧੰਨਵਾਦ।